ਜੇ Gurbani ਦੀ ਸਹੁੰ ਖਾਧੀ ਹੈ ਤੇ ਚਾਰ ਮਹੀਨਿਆਂ 'ਚ ਨਸ਼ੇ ਨੂੰ ਜੜ ਪੁੱਟਣੀ ਸੀ, ਪੁੱਟ ਹੋਈ ਜੜ? ਕਹਿੰਦੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਹਿਣਾ ਮੈਂ, ਕਿੱਥੇ ਨੇ ਅੱਜ ਉਹ?
ਹੂੰ
ਲੱਭੇ ਨੇ ਮੁੜ ਕੇ? ਮਹਿਲਾਂ ਦੇ ਦਰਵਾਜ਼ੇ ਨਹੀਂ ਖੋਲ੍ਹੇ। ਅੱਜ ਜੇ ਸਰਦਾਰ ਭਗਵੰਤ ਸਿੰਘ ਮਾਨ ਪੂਰੀ ਡੈਡੀਕੇਟਲੀ, ਉਹਨਾਂ ਦੀ ਪੂਰੀ ਟੀਮ ਲੱਗੇ ਹੋਏ ਨੇ, ਅੱਜ ਯੁੱਧ ਨਸ਼ਿਆਂ ਵਿਰੁੱਧ ਲੜਨ ਲੱਗੇ ਹੋਏ ਆ ਅਸੀਂ, ਔਰ ਜਿਹੜੇ ਬੰਦੇ ਸਮਗਲਰ ਨੇ ਉਹਨਾਂ ਦੇ ਘਰ ਢਾਹ ਰਹੇ ਆ।
ਹੂੰ
ਪਹਿਲਾਂ ਕਹਿੰਦੇ ਸੀ ਬੜੀ ਮੱਛੀ ਨਹੀਂ ਫੜਦੇ, ਹੁਣ ਤਾਂ ਮੱਛ ਫੜ ਕੇ ਅੰਦਰ ਦਿੱਤਾ ਹੋਇਆ। ਗੱਲ ਸੁਣ,
ਉਹ ਨਸ਼ੇ ਦੇ ਨਸ਼ੇ ਦੇ ਕੇਸ ਦੇ ਵਿੱਚ ਅੰਦਰ ਨੇ।
ਮੈਂ ਕਹਿਣਾ ਜੀ ਤੁਸੀਂ ਇੱਕ ਗੱਲ ਸੁਣੋ, ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਤਾਂ ਹੀ ਅੰਦਰ ਹੈ, ਆਮ ਬੰਦੇ ਨੂੰ ਨਹੀਂ, ਰਾਹ ਜਾਂਦੇ ਨੂੰ ਨਹੀਂ ਕੋਈ ਫੜ ਕੇ ਅੰਦਰ ਕਰ ਦਿੰਦਾ।
ਹੂੰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਵੱਡੇ ਮਗਰਮੱਛ ਨੂੰ ਹੱਥ ਪਾ ਲਿਆ।
ਟਰਾਈ ਟੂ ਅੰਡਰਸਟੈਂਡ.
ਮੈਂ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਉਹ ਨਸ਼ੇ ਦੇ ਕੇਸ ਦੇ ਵਿੱਚ ਅੰਦਰ ਨੇ,
ਬਿਲਕੁਲ ਹੰਡਰਡ ਪਰਸੈਂਟ ਜਿਹੜੀ ਉਹਨਾਂ ਦੀ ਜਾਇਦਾਦ ਮਤਲਬ ਕਿ ਜ਼ਰੂਰਤ ਤੋਂ ਵੱਧ ਜਾਇਦਾਦ ਬਣੀ ਹੈ, ਇਹਦਾ ਸਾਰਾ ਟਰਾਇਲ ਪਿੱਛੇ ਤੱਕ ਜਾ, ਟ੍ਰੇਲ ਹੈ ਜਿਹੜਾ ਪਿੱਛੇ ਤੱਕ ਜਾ ਰਿਹਾ, ਔਰ ਜਾ ਕੇ ਉਹ ਕਿਸੇ ਨਾ ਕਿਸੇ ਹੱਦ ਤੱਕ ਨਸ਼ੇ ਨਾਲ ਜੁੜੂਗਾ ਜੀ, Hundred percent.
ਉਹ ਜੁੜੂਗਾ? ਤੁਸੀਂ ਔਨ the record ਕਹਿ ਰਹੇ ਹੋ, ਹਾਲੇ ਇਹ ਗੱਲ ਸਾਬਤ ਹੋਣੀ ਹੈ ਜਾਂ ਨਹੀਂ ਹੋਣੀ?
ਮੈਂ ਕਿਹਾ ਜੀ ਇਹ ਤੁਹਾਡੇ ਅੱਗੇ ਹੀ ਆ ਜਾਣਾ ਜੀ, ਸਾਰਾ ਕੁਝ ਆ ਜਾਣਾ, ਤੁਹਾਨੂੰ ਆਪੇ ਪਤਾ ਲੱਗ ਜੂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।